ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਸਿਰਫ ਪੰਜਾਬ ਦੇ ਮੁੱਦਿਆਂ ਨੂੰ ਲੈ ਕੇ ਆਪਾਂ ਗੱਲਬਾਤ ਕਰਾਂਗੇ ਤੇ ਉਸ ਗੱਲਬਾਤ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕੁਝ ਕੁ ਲਾਈਨਾਂ ਬਰੀਫ ਕਰ ਦੇਵਾਂ। ਇਸ ਲਾਈਵ ਦਾ ਮਕਸਦ ਸਭ ਨੂੰ ਪਤਾ ਚੱਲ ਜਾਵੇਗਾ। ਇੰਨੇ ਚੱਕ ਚੱਕ ਕਰਜ਼ੇ ਪੰਜਾਬ ਕਈਆਂ ਰੋਲਤਾ, ਨਾਮ ਭਗਤ ਸਿਉਂ ਦਾ ਵਰਤ ਕੇ ਹੀ ਝੂਠ ਬੋਲਤਾ। ਨਾ ਆਇਆ ਬਦਲਾਵ ਕੀ ਹੁਣ ਰੋਣਾ ਪੈਣਾ ਏ, ਪੰਜਾਬ ਮੰਗਦਾ ਜਵਾਬ, ਹਿਸਾਬ ਚੋਰਾਂ ਨੇ ਕੀ ਦੇਣਾ ਏ। ਸੋ ਪਿਛਲੇ ਲੰਮੇ ਸਮੇਂ ਤੋਂ ਕਈ ਪਾਰਟੀਆਂ ਆਈਆਂ, ਕਈ ਪਾਰਟੀਆਂ ਸੱਤਾ 'ਚ ਨਿਭਾ ਕੇ ਗਈਆਂ। ਕਿਸ ਲੀਡਰ ਨੇ ਕੀ ਤੋਂ ਕੀ ਬਣਾਇਆ, ਕੀ ਤੋਂ ਕੀ ਗਵਾਇਆ। ਹੁਣ ਜੋ ਕੱਟਾ ਕੱਟੀ ਸੀ ਇੱਕ ਬਦਲਾਵ ਦੇ ਨਾਮ ਦੀ, ਇੱਕ ਮੌਕਾ ਕੇਜਰੀਵਾਲ ਜੋ ਪੰਜਾਬ ਦੇ ਹੱਕਾਂ ਦੀ, ਪੰਜਾਬ ਦੇ ਮੁੱਦਿਆਂ ਦੀ, ਪੰਜਾਬ ਦੀ ਪੜ੍ਹਾਈ ਨੂੰ ਲੈ ਕੇ, ਪੰਜਾਬ ਦੀ ਸਿਹਤ ਨੂੰ ਲੈ ਕੇ ਜੋ ਇੱਕ ਬਹੁਤ ਵੱਡੇ ਲੈਵਲ ਤੇ ਬਦਲਾਵ ਦੀਆਂ ਗੱਲਾਂ ਕਰਦੇ ਸੀ, ਉਹਨਾਂ ਦਾ ਵੀ ਕੱਟਾ ਕੱਟੀ ਨਿਕਲ ਗਿਆ। ਪਿਛਲੀਆਂ ਸਰਕਾਰਾਂ ਵਿੱਚ ਕਿਹੜੇ-ਕਿਹੜੇ ਲੀਡਰਾਂ ਨੇ ਪੰਜਾਬ ਦੇ ਮੁੱਦਿਆਂ ਦੀ ਗੱਲ ਕੀਤੀ, ਪੰਜਾਬ ਦੇ ਮੁੱਦਿਆਂ ਨੂੰ ਲੈ ਕੇ ਕੀ ਕੀ ਤਿਆਗ ਕੀਤਾ, ਕੀ ਕਿਹੜੇ ਪੰਜਾਬ ਦੇ ਲੀਡਰਾਂ ਨੇ ਸਿਰਫ ਪੰਜਾਬ ਲਈ ਲੜਾਈ ਲੜੀ ਜਾਂ ਆਪਣੀ ਨਿੱਜੀ ਸਿਆਸਤ ਨੂੰ ਚਮਕਾਉਣ ਲਈ ਸਿਰਫ ਸਿਆਸਤ ਕੀਤੀ। ਇਹ ਦੱਸਣ ਦੀ ਪੰਜਾਬ ਦੇ ਲੋਕਾਂ ਨੂੰ ਹੁਣ ਜ਼ਰੂਰਤ ਨਹੀਂ ਆ ਕਿ ਪੰਜਾਬ ਲਈ, ਪੰਜਾਬ ਦੇ ਲੋਕਾਂ ਲਈ, ਪੰਜਾਬ ਦੇ ਮੁੱਦਿਆਂ ਨੂੰ ਹੱਲ ਕਰਨ ਲਈ ਕੌਣ ਕੀ ਕੀ ਕਰ ਰਿਹਾ ਹੈ ਤੇ ਕਿਸ ਨੇ ਕੀ ਕੀ ਕੀਤਾ। ਜੋ ਪਿਛਲੇ ਦਿਨਾਂ ਵਿੱਚ ਇੱਕ ਨਿੱਜੀ ਸਿਆਸਤ ਆਪਣੇ ਆਪ ਨੂੰ ਚਮਕਾਉਣ ਲਈ ਕੀਤੀ ਜਾ ਰਹੀ ਹੈ, ਕੁਝ ਚੰਦ ਲੀਡਰਾਂ ਵੱਲੋਂ ਆਪਣੇ ਹੀ ਸਾਥੀ, ਜੋ ਇੱਕ ਆਪਣੇ ਆਪ ਵਿੱਚ ਬਹੁਤ ਵੱਡਾ ਨਾਮ ਹੈ ਦੁਨੀਆ ਵਿੱਚ, ਸਰਦਾਰ ਨਵਜੋਤ ਸਿੰਘ ਸਿੱਧੂ, ਉਹਨਾਂ ਖਿਲਾਫ ਟਿੱਪਾ ਟਿੱਪਣੀਆਂ ਕੀਤੀਆਂ ਜਾ ਰਹੀਆਂ ਕਿ ਵੱਖਰੇ ਅਖਾੜੇ ਲਗਾਏ ਜਾ ਰਹੇ ਆ, ਵੱਖਰੀਆਂ ਸਟੇਜਾਂ ਲਾਈਆਂ ਜਾ ਰਹੀਆਂ, ਵੱਖਰੀਆਂ ਲੋਕ ਮਿਲਣੀਆਂ ਕੀਤੀਆਂ ਜਾ ਰਹੀਆਂ। ਇਹ ਕਿਉਂ ਕੀਤੀਆਂ ਜਾ ਰਹੀਆਂ? ਬਜਾਏ ਇਸ ਗੱਲ ਉੱਤੇ ਸੰਵਾਦ ਕਰਨ ਦੀ ਬਜਾਏ ਕਿ ਉਹਨਾਂ ਦੀ ਸੋਚ ਪੰਜਾਬ ਨੂੰ ਲੈ ਕੇ ਕੀ ਆ, ਪੰਜਾਬ ਦੇ ਮੁੱਦਿਆਂ ਨੂੰ ਲੈ ਕੇ ਕੀ ਹੈ, ਦੇਸ਼ ਨੂੰ ਲੈ ਕੇ ਕੀ ਹੈ, ਪੰਜਾਬ ਦੇ ਲੋਕਾਂ ਨੂੰ, ਪੰਜਾਬ ਦੀ ਆਉਣ ਵਾਲੀ ਨੌਜਵਾਨ ਪੀੜ੍ਹੀ ਨੂੰ, ਪੰਜਾਬ ਦੀ ਕਿਸਾਨੀ ਨੂੰ ਸੁਧਾਰਨ ਲਈ ਕੀ ਕੀਤਾ ਜਾ ਸਕਦਾ ਹੈ, ਬਜਾਏ ਇਹਨਾਂ ਗੱਲਾਂ ਉੱਤੇ ਸੰਵਾਦ ਕਰਨ ਤੋਂ ਉਹ ਇੱਕ ਵੱਖਰੀ ਆਪਣਾ ਇੱਕੋ ਰੱਟ ਲਗਾਈ ਬੈਠੇ ਆ, ਅਨੁਸ਼ਾਸਨ, ਅਨੁਸ਼ਾਸਨ, ਅਨੁਸ਼ਾਸਨ। ਕੀ ਅਨੁਸ਼ਾਸਨ ਪੰਜਾਬ ਨੂੰ ਕੁਝ ਦੇ ਸਕਦਾ ਹੈ? ਕੀ ਅਨੁਸ਼ਾਸਨ ਰੱਖਣ ਨਾਲ, ਸਿਰਫ ਅਨੁਸ਼ਾਸਨ ਰੱਖਣ ਨਾਲ ਪੰਜਾਬ ਦੇ ਮੁੱਦਿਆਂ ਦਾ ਹੱਲ ਹੋ ਸਕਦਾ ਹੈ? ਕੀ ਸਰਦਾਰ ਨਵਜੋਤ ਸਿੰਘ ਸਿੱਧੂ ਜੋ ਪੰਜਾਬ ਦੇ ਮੁੱਦਿਆਂ ਨੂੰ ਲੈ ਕੇ ਗਰਾਊਂਡ ਲੈਵਲ ਤੇ ਲੋਕਾਂ ਦੇ ਵਿਚਕਾਰ ਜਾ ਰਹੇ ਆ, ਆਪਣੀ ਇੱਕ ਵਿਚਾਰਧਾਰਕ ਲੜਾਈ ਲੜਨ ਲਈ ਮੌਜੂਦਾ ਸਰਕਾਰ ਖਿਲਾਫ ਬੇਬਾਕ ਬੋਲਦੇ ਆ, ਚਾਹੇ ਉਹ ਕੈਪਟਨ ਦੀ ਸਰਕਾਰ ਰਹੀ ਹੋਵੇ, ਚਾਹੇ ਹੁਣ ਮੌਜੂਦਾ ਭਗਵੰਤ ਮਾਨ ਦੀ ਸਰਕਾਰ ਹੈ, ਚਾਹੇ ਉਹ ਪਿਛਲੀਆਂ ਸਰਕਾਰਾਂ ਅਕਾਲੀ ਦਲ ਦੀ ਸਰਕਾਰ ਰਹੀ ਹੋਵੇ, ਉਹਨਾਂ ਨੇ ਹਮੇਸ਼ਾ ਹੀ ਪੰਜਾਬ ਦੇ ਮੁੱਦਿਆਂ ਤੇ ਬੇਬਾਕੀ ਨਾਲ ਆਪਣੀ ਲੜਾਈ ਲੜੀ ਹੈ, ਬਿਨਾਂ ਕਿਸੇ ਅਹੁਦੇ ਰੁਤਬੇ ਤੋਂ ਆਪਣੀ ਹਉਮੈ ਨੂੰ ਛੱਡ ਕੇ ਆਪਣੇ ਲਈ ਹਰ ਚੀਜ਼ ਦਾ ਤਿਆਗ ਕਰਕੇ ਸਿਰਫ ਪੰਜਾਬ ਦੇ ਮੁੱਦਿਆਂ ਦੀ ਗੱਲ ਕੀਤੀ ਹੈ। ਕੀ ਜੋ ਇਹ ਲੜਾਈ ਪੰਜਾਬ ਵਿੱਚ ਸਿਰਫ ਸਿਆਸਤ ਲਈ ਚੱਲ ਰਹੀ ਆ, ਕੀ ਇਹ ਲੜਾਈ ਇੱਕ ਵਿਚਾਰਕ ਧਾਰਾ ਦੇ ਤਹਿਤ ਇੱਕ ਸੰਵਾਦ ਰਾਹੀਂ ਪੰਜਾਬ ਦੇ ਮੁੱਦਿਆਂ ਨੂੰ ਲੈ ਕੇ ਨਹੀਂ ਹੋ ਸਕਦੀ? ਜੋ ਵੀ ਲੀਡਰ ਪੰਜਾਬ ਦੇ ਮੁੱਦਿਆਂ ਨੂੰ ਲੈ ਕੇ ਮੌਜੂਦਾ ਸਰਕਾਰ ਨੂੰ ਘੇਰ ਰਿਹਾ ਹੈ, ਕੀ ਉਹਦਾ ਸਾਥ ਦੇਣਾ ਨਹੀਂ ਬਣਦਾ? ਕੀ ਸਿਰਫ ਆਪਣੀ ਹੀ ਪ੍ਰਧਾਨਗੀ ਨੂੰ ਲੈ ਕੇ ਆਪਾਂ ਇੱਕ ਵੱਖਰਾ ਸਵਾਂਗ ਰਚਾ ਰਹੇ ਹਾਂ, ਮੀਡੀਆ ਦੇ ਵਿੱਚ ਆਪਣੀ ਪਾਰਟੀ ਦਾ ਹੀ ਨੁਕਸਾਨ ਕਰ ਰਹੇ ਹਾਂ। ਕਿ ਇਸ ਨਾਲੋਂ ਚੰਗਾ ਜੇ ਕੋਈ ਪੰਜਾਬ ਦੇ ਮੁੱਦਿਆਂ ਨੂੰ ਲੈ ਕੇ ਕੋਈ ਆਪਣੀ ਇੱਕ ਵੱਖਰੀ ਪਾਲਿਸੀ ਬਣਾਈ ਬੈਠਾ ਹੈ, ਕੀ ਉਸ ਮੁੱਦਿਆਂ ਉੱਤੇ ਚਰਚਾ ਨਹੀਂ ਹੋ ਸਕਦੀ? ਕੀ ਉਸ ਉੱਤੇ ਸੰਵਾਦ ਨਹੀਂ ਹੋ ਸਕਦਾ? ਪੰਜਾਬ ਦੇ ਲੋਕ ਕੀ ਚਾਹੁੰਦੇ ਆ? ਪੰਜਾਬ ਦੇ ਲੋਕ ਆਸਾਂ ਉਮੀਦਾਂ ਚਾਹੁੰਦੇ ਆ ਪੰਜਾਬ ਦੇ ਲੀਡਰਾਂ ਤੋਂ, ਪੰਜਾਬ ਦੀਆਂ ਪਾਰਟੀਆਂ ਤੋਂ। ਜੇਕਰ ਕੋਈ ਉਹਨਾਂ ਆਸਾਂ ਉਮੀਦਾਂ ਤੇ ਖਰਾ ਨਹੀਂ ਉਤਰੇਗਾ ਤੇ ਜੇਕਰ ਉਸ ਦਾ ਵਿਰੋਧ ਸਰਦਾਰ ਨਵਜੋਤ ਸਿੰਘ ਸਿੱਧੂ ਜਾਂ ਸਰਦਾਰ ਸੁਖਪਾਲ ਸਿੰਘ ਖਹਿਰਾ ਵਰਗੇ ਲੀਡਰ ਬੇਬਾਕ ਹੋ ਕੇ ਨਿਧੜਕਤਾ ਨਾਲ ਇਹ ਲੜਾਈ ਲੜ ਰਹੇ ਆ, ਤੇ ਆਪਾਂ ਉਹਨਾਂ ਦਾ ਸਾਥ ਕਿਉਂ ਨਹੀਂ ਦੇ ਰਹੇ? ਪੰਜਾਬ ਦੇ ਲੋਕਾਂ ਦੀ ਲੜਾਈ, ਪੰਜਾਬ ਦੇ ਮੁੱਦਿਆਂ ਨੂੰ ਲੈ ਕੇ ਜੋ ਵਾਅਦੇ ਹਰ ਵਾਰ ਕੋਈ ਵੀ ਸਰਕਾਰ ਸੱਤਾ 'ਚ ਆਉਂਦੀ ਹੈ ਤੇ ਕਰਦੀ ਹੈ, ਤੇ ਜੇਕਰ ਉਹ ਪੂਰਾ ਨਹੀਂ ਕਰ ਪਾ ਰਹੀ ਤੇ ਉਸ ਦੇ ਖਿਲਾਫ ਜੇਕਰ ਤੁਸੀਂ ਪੰਜਾਬ ਦੇ ਲੋਕਾਂ ਦੇ ਮੁੱਦੇ ਨਹੀਂ ਉਠਾਓਗੇ, ਜੇਕਰ ਉਹਨਾਂ ਦੀ ਲੜਾਈ ਨਹੀਂ ਲੜੋਗੇ, ਫਿਰ ਸਿਆਸਤ ਕਰਨ ਦਾ ਕੀ ਫਾਇਦਾ? ਜੇਕਰ ਪੰਜਾਬ ਕਾਂਗਰਸ ਵਿੱਚ ਪੰਜਾਬ ਦੇ ਕੁਝ ਚੰਦ ਲੀਡਰਾਂ ਕਰਕੇ ਪੰਜਾਬ ਕਾਂਗਰਸ ਦਾ ਕੋਈ ਵਰਕਰ, ਕੋਈ ਆਗੂ ਕਿਸੇ ਨਿੱਜੀ ਲੀਡਰ ਦੀ ਵਜ੍ਹਾ ਨਾਲ ਘਰੇ ਬੈਠਾ ਹੈ, ਜੇਕਰ ਉਸ ਨੂੰ ਮਾਣ ਸਨਮਾਨ ਦੇ ਕੇ ਦੁਬਾਰਾ ਪਾਰਟੀ ਨਾਲ ਚਲਾਇਆ ਜਾ ਰਿਹਾ ਹੈ, ਤਾਂ ਇਸ ਉੱਤੇ ਕਿਉਂ ਸਿਆਸਤ ਹੋ ਰਹੀ ਹੈ? ਜੋ ਚੀਜ਼ਾਂ ਸਰਦਾਰ ਨਵਜੋਤ ਸਿੰਘ ਸਿੱਧੂ ਕਰ ਰਹੇ ਆ, ਕੀ ਉਹ ਰਾਜਾ ਵੜਿੰਗ ਜੀ ਨਹੀਂ ਕਰ ਸਕਦੇ? ਕੀ ਉਹ ਸਰਦਾਰ ਪ੍ਰਤਾਪ ਸਿੰਘ ਬਾਜਵਾ ਨਹੀਂ ਕਰ ਸਕਦੇ? ਜਾਂ ਪੰਜਾਬ ਕਾਂਗਰਸ ਦੇ ਉਹ ਲੀਡਰ ਜੋ ਸਿਰਫ ਸਰਕਾਰ ਨਾ ਹੁੰਦੇ ਹੋਏ ਕੋਈ ਟਿੱਪਾ ਟਿੱਪਣੀਆਂ ਨਹੀਂ ਕਰ ਰਹੇ ਜਾਂ ਕੋਈ ਵੀ ਸਰਕਾਰ, ਮੌਜੂਦਾ ਸਰਕਾਰ ਖਿਲਾਫ ਕੋਈ ਵੀ ਵਿਵਾਦਿਤ ਬਿਆਨ ਨਹੀਂ ਦੇ ਰਹੇ, ਕੀ ਉਹ ਉਹਨਾਂ ਦਾ ਸਾਥ ਨਹੀਂ ਦੇ ਸਕਦੇ? ਇਹ ਸਭ ਕਿਉਂ ਹੋ ਰਿਹਾ ਹੈ? ਕਿਸ ਲਈ ਹੋ ਰਿਹਾ ਹੈ? ਸਰਦਾਰ ਨਵਜੋਤ ਸਿੰਘ ਸਿੱਧੂ ਨੇ ਹੁਣ ਤੱਕ ਪੰਜਾਬ ਲਈ ਕੀ ਤਿਆਗ ਕੀਤਾ ਹੈ? ਆਪਣੀ ਨਿੱਜੀ ਜ਼ਿੰਦਗੀ ਲਈ ਉਹਨਾਂ ਨੇ ਕੀ ਬਣਾਇਆ ਹੈ?
ਇਸ ਉੱਤੇ ਕੋਈ ਸੰਵਾਦ ਕਰਨ ਨੂੰ ਤਿਆਰ ਹੈ? ਤੇ ਜਿਹੜੇ ਜਿਹੜੇ ਲੀਡਰਾਂ ਨੇ ਮੰਤਰੀ ਮੰਡਲ ਹੰਢਾਏ ਨੇ, ਮੰਤਰੀ ਪਦ ਹੰਢਾਏ ਨੇ, ਉਹਨਾਂ ਨੇ ਉਹਨਾਂ ਸਮਿਆਂ ਵਿੱਚ ਕੀ ਕੀ ਕੀਤਾ, ਕੀ ਕੀ ਬਣਾਇਆ, ਅੱਜ ਉਸ ਉੱਤੇ ਸੰਵਾਦ ਕਰ ਸਕਦੇ ਨੇ? ਪੁਰਾਣੀਆਂ ਗੱਲਾਂ ਛੱਡੋ, ਅੱਜ ਪੰਜਾਬ ਨੂੰ ਲੋੜ ਹੈ ਕਿ ਪੰਜਾਬ ਦੇ ਲੋਕਾਂ ਨਾਲ ਇੱਕ ਬਦਲਾਵ ਦੇ ਨਾਮ ਤੇ ਇੱਕ ਵਿਸ਼ਵਾਸਘਾਤ ਹੋਇਆ ਕਿ ਪੰਜਾਬ ਦੇ ਵਿੱਚ ਜੋ ਵੀ ਵਿਰੋਧੀ ਧਿਰ ਦਾ ਰੋਲ ਹੋਣਾ ਚਾਹੀਦਾ ਸੀ, ਕੀ ਉਹ ਪੰਜਾਬ ਕਾਂਗਰਸ ਦੇ ਲੀਡਰ ਨਿਭਾ ਰਹੇ ਆ? ਕੀ ਉਹ ਅਕਾਲੀ ਦਲ ਨਿਭਾ ਰਿਹਾ? ਕੀ ਉਹ ਬੀਜੇਪੀ ਨਿਭਾ ਰਹੀ ਆ? ਇਹਨਾਂ ਗੱਲਾਂ ਉੱਤੇ ਸੰਵਾਦ ਹੋਣ ਦੀ ਬਜਾਏ ਸਿਰਫ ਅਨੁਸ਼ਾਸਨ ਦੇ ਨਾਮ ਤੇ ਜਾਂ ਕੋਈ ਪੰਜਾਬ ਦੇ ਮੁੱਦਿਆਂ ਦੀ ਲੜਾਈ ਲੜ ਰਿਹਾ ਹੈ, ਇਹਨਾਂ ਚੀਜ਼ਾਂ ਨੂੰ ਲੈ ਕੇ ਮਾਹੌਲ ਖਰਾਬ ਕੀਤਾ ਜਾ ਰਿਹਾ ਹੈ, ਪਾਰਟੀ ਦਾ ਵੀ ਤੇ ਪਾਰਟੀ ਦੇ ਵਿੱਚ ਲੀਡਰਾਂ ਨਾਲ ਜੁੜੇ ਹੋਏ ਜੋ ਲੋਕ ਨੇ ਉਹਨਾਂ ਦੇ ਵਿੱਚ ਆਪਸਦਾਰੀ ਦੇ ਵਿੱਚ ਵੀ ਫਰਕ ਪੈ ਰਿਹਾ ਹੈ। ਕਿ ਕੋਈ ਵੀ ਲੀਡਰ ਇਹਨਾਂ ਚੀਜ਼ਾਂ ਨੂੰ ਛੱਡ ਕੇ ਸਿਰਫ ਇੱਕ ਪੰਜਾਬ ਦੇ ਮੁੱਦਿਆਂ ਨੂੰ ਲੈ ਕੇ ਇੱਕ ਸਾਂਝਾ ਮੰਚ, ਇੱਕ ਸਾਂਝੇ ਤੌਰ ਤੇ ਲੜਾਈ ਨਹੀਂ ਲੜ ਸਕਦਾ? ਜੇਕਰ ਸਰਦਾਰ ਨਵਜੋਤ ਸਿੰਘ ਸਿੱਧੂ ਤੋਂ ਬਿਹਤਰ ਕੋਈ ਕਰ ਸਕਦਾ ਹੈ ਤਾਂ ਉਹ ਆਪਣੀ ਬਣਾਈ ਹੋਈ ਕੋਈ ਪਾਲਿਸੀ ਪੇਸ਼ ਕਰੇ, ਉਸ ਪੰਜਾਬ ਦੇ ਬਣਾਏ ਹੋਏ ਮਾਡਲ ਤੋਂ ਬਿਹਤਰ ਕਰਨ ਦੀ ਕੋਸ਼ਿਸ਼ ਕਰੇ। ਜੇ ਨਹੀਂ ਕਰ ਸਕਦੇ ਤੇ ਫਿਰ ਸਰਦਾਰ ਨਵਜੋਤ ਸਿੰਘ ਸਿੱਧੂ ਜੋ ਕਰ ਰਹੇ ਹੈ ਉਹਨਾਂ ਦਾ ਸਾਥ ਦਿਓ। ਜਦੋਂ ਹਾਈ ਕਮਾਂਡ ਉਹਨਾਂ ਨੂੰ ਸਾਥ ਦੇ ਰਹੀ ਹੈ ਤੇ ਤੁਸੀਂ ਪੰਜਾਬ ਦੇ ਕੁਝ ਚੰਦ ਲੀਡਰ ਨਿੱਜੀ ਤੌਰ ਤੇ, ਅਸਿੱਧੇ ਤੌਰ ਤੇ, ਸਿੱਧੇ ਤੌਰ ਤੇ ਮੀਡੀਆ 'ਚ, ਸੋਸ਼ਲ ਮੀਡੀਆ 'ਚ ਆਪਣੋ ਬਿਆਨ ਦੇ ਕੇ ਕੀ ਸਾਬਤ ਕਰਨਾ ਚਾਹੁੰਦੇ ਹੋ ਕਿ ਕੋਈ ਸਰਦਾਰ ਨਵਜੋਤ ਸਿੰਘ ਸਿੱਧੂ ਤੋਂ ਬਿਹਤਰ ਕਰ ਸਕਦਾ?
ਮੈਨੂੰ ਇਹ ਦੱਸੋ ਕਿ ਕਿਸੇ ਨੇ ਅੱਜ ਤੱਕ ਪੰਜਾਬ ਨੂੰ ਲੈ ਕੇ ਕੋਈ ਤਿਆਗ ਕੀਤਾ ਹੈ? ਸਰਦਾਰ ਨਵਜੋਤ ਸਿੰਘ ਸਿੱਧੂ ਨੇ ਪੰਜਾਬ ਲਈ ਜੋ ਜੋ ਤਿਆਗ ਕੀਤੇ ਹੈ, ਜੋ ਜੋ ਕੁਝ ਛੱਡਿਆ, ਉਹ ਸਾਰਾ ਪੰਜਾਬ ਜਾਣਦਾ। ਉਹਨਾਂ ਨੇ ਹਮੇਸ਼ਾ ਆਪਣੇ ਅਹੁਦੇ, ਰੁਤਬੇ, ਆਪਣੀਆਂ ਪੋਜੀਸ਼ਨਾਂ ਹਮੇਸ਼ਾ ਪੰਜਾਬ ਦੇ ਮੁੱਦਿਆਂ ਨੂੰ ਲੈ ਕੇ ਕਈ ਵਾਰ ਛੱਡੀਆਂ। ਅੱਜ ਵੀ ਸਰਕਾਰ ਨਾ ਹੁੰਦੇ ਹੋਏ, ਕੋਈ ਅਹੁਦਾ ਨਾ ਹੁੰਦੇ ਹੋਏ, ਨਿੱਜੀ ਤੌਰ ਤੇ ਮੌਜੂਦਾ ਸਰਕਾਰ ਨਾਲ ਆਪਣੀ ਵਿਚਾਰਧਾਰਾ ਨੂੰ ਲੈ ਕੇ ਲੜਾਈ ਲੜ ਰਹੇ ਆ। ਕਿਹਨਾਂ ਲਈ? ਪੰਜਾਬ ਦੇ ਲੋਕਾਂ ਲਈ। ਤੇ ਜਿਨ੍ਹਾਂ ਨੂੰ ਪੰਜਾਬ ਦਾ ਪ੍ਰਧਾਨ ਬਣਾਇਆ ਗਿਆ, ਜਿਨ੍ਹਾਂ ਨੂੰ ਪੰਜਾਬ ਵਿਰੋਧੀ ਧਿਰ ਦਾ ਨੇਤਾ ਬਣਾਇਆ ਗਿਆ, ਉਹਨਾਂ ਨੇ ਪੰਜਾਬ ਦੇ ਨੌਜਵਾਨੀ ਲਈ, ਪੰਜਾਬ ਦੀ ਕਿਸਾਨੀ ਲਈ ਕਿੱਦਣ ਧਰਨੇ ਲਾਏ ਆ, ਕਿੱਦਣ ਮੁੱਦੇ ਚੁੱਕੇ ਆ, ਕਿੱਦੇ ਸਰਕਾਰ ਨੂੰ ਘੇਰਿਆ? ਪਿਛਲੇ 2 ਸਾਲਾਂ ਵਿੱਚ ਪੰਜਾਬ ਨੇ ਕੀ ਗਵਾਇਆ? ਇਸ ਉੱਤੇ ਵਿਰੋਧੀ ਧਿਰ ਨੇ ਕੀ ਕੀ ਕੀਤਾ, ਇਹ ਸਾਰਾ ਪੰਜਾਬ ਜਾਣਦਾ। ਤੇ ਹੁਣ ਜੋ ਪੰਜਾਬ ਦੇ ਲੋਕਾਂ ਲਈ, ਪੰਜਾਬ ਦੀ ਆਉਣ ਵਾਲੀ ਨੌਜਵਾਨ ਪੀੜ੍ਹੀ ਲਈ ਜੇ ਕੋਈ ਕੁਝ ਕਰ ਰਿਹਾ ਹੈ, ਉਸ ਦਾ ਸਾਥ ਦੇਣਾ ਸਾਰੇ ਲੀਡਰਾਂ ਦਾ ਬਣਦਾ। ਜੇਕਰ ਉਹਨਾਂ ਦੇ ਕਿਸੇ ਵੀ ਅਨੁਸ਼ਾਸਨ ਨੂੰ ਲੈ ਕੇ, ਪਾਰਟੀ ਅਨੁਸ਼ਾਸਨ ਨੂੰ ਲੈ ਕੇ ਕੋਈ ਵੀ ਕਮੀ ਪੇਸ਼ੀ ਹੈ, ਤਾਂ ਉਹਦੇ ਉੱਤੇ ਸੰਵਾਦ ਕਰੋ, ਉਹਦੀ ਗੱਲਬਾਤ ਕਰੋ। ਇਹ ਨਹੀਂ ਕਿ ਹਰੇਕ ਇੰਟਰਵਿਊ ਦੇ ਵਿੱਚ ਅਨੁਸ਼ਾਸਨ, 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 ਅਨੁਸ਼ਾਸਨ ਹੀ ਸਭ ਕੁਝ ਹੋ ਗਿਆ। ਅਨੁਸ਼ਾਸਨ ਨੇ ਪੰਜਾਬ ਨੂੰ ਕੁਝ ਨਹੀਂ ਦੇਣਾ। ਪੰਜਾਬ ਦੇ ਲੋਕਾਂ ਦੀ ਲੜਾਈ ਲੜੋ, ਨਹੀਂ ਪੰਜਾਬ ਨੇ ਤੁਹਾਨੂੰ ਦੁਤਕਾਰਨ ਲੱਗ ਜਾਣਾ। ਪੰਜਾਬ ਦੀ ਲੜਾਈ ਸਿਰਫ ਪੰਜਾਬ ਦੇ ਮੁੱਦਿਆਂ ਨੂੰ ਲੈ ਕੇ ਨਹੀਂ, ਪੰਜਾਬ ਕਿੱਦਾਂ ਅੱਗੇ ਵੱਧ ਸਕਦਾ ਹੈ, ਪੰਜਾਬ ਦੇ ਵਿੱਚੋਂ ਵਪਾਰ ਕਿੱਦਾਂ ਪ੍ਰਫੁੱਲਤ ਹੋ ਸਕਦਾ ਹੈ, ਇਸ ਨੂੰ ਲੈ ਕੇ ਤੁਸੀਂ ਕੇਂਦਰ ਸਰਕਾਰ ਖਿਲਾਫ, ਮੌਜੂਦਾ ਸਰਕਾਰ ਖਿਲਾਫ ਇੱਕ ਮੁੱਦਿਆਂ ਦੀ ਲੜਾਈ ਲੜੋ।
ਅੱਜ ਤੁਹਾਡੇ ਕੋਲ ਤਾਕਤ ਹੈ, ਉਸ ਦਾ ਤਾਕਤ ਦਾ ਸਹੀ ਇਸਤੇਮਾਲ ਕਰੋ। ਜਿਸ ਕੋਲ ਤਾਕਤ ਨਹੀਂ, ਉਹ ਬਿਨਾਂ ਤਾਕਤ ਦੇ ਆਪਣੀ ਲੜਾਈ ਆਪਣੀ ਵਿਚਾਰਧਾਰਾ ਦੇ ਅਨੁਸਾਰ ਲੜ ਰਿਹਾ ਹੈ, ਉਸ ਨੂੰ ਲੜਨ ਦਿਓ। ਜੇ ਤੁਸੀਂ ਨਹੀਂ ਕੁਝ ਕਰਨਾ ਚਾਹੁੰਦੇ, ਤੁਹਾਡਾ ਮਕਸਦ ਸਿਰਫ ਇੱਕ ਨਜ਼ਰ ਆ ਰਿਹਾ ਹੈ ਕਿ ਅਸੀਂ ਮੌਜੂਦਾ ਸਰਕਾਰ ਖਿਲਾਫ ਕੁਝ ਨਹੀਂ ਬੋਲ ਰਹੇ ਤੇ ਸਰਦਾਰ ਨਵਜੋਤ ਸਿੰਘ ਸਿੱਧੂ ਵੀ ਸਾਡੇ ਵਾਂਗ ਚੁੱਪ ਰਹਿਣ। ਕਿਉਂ ਇਹ ਪੰਜਾਬ ਦੇ ਲੋਕਾਂ ਦੀ ਗੱਲ ਕਰ ਰਹੇ ਹੈ? ਤੁਹਾਡਾ ਮਕਸਦ ਸਿਰਫ ਮੌਜੂਦਾ ਸਰਕਾਰ ਨਾਲ ਮਿਲੀ ਭੁਗਤ ਦਰਸਾ ਰਿਹਾ ਹੈ। ਇਹ ਗੱਲਾਂ ਕਿਉਂ ਹੋ ਰਹੀਆਂ? ਕਿਉਂਕਿ ਇਹ ਸਭ ਕੁਝ ਪੰਜਾਬ ਦੇ ਲੋਕਾਂ ਨੂੰ ਦਿਸ ਰਿਹਾ ਹੈ। ਅੱਜ ਕੌਣ ਪੰਜਾਬ ਲਈ ਖੜਾ ਹੈ ਬਿਨਾਂ ਤਾਕਤ ਹੁੰਦੇ ਹੋਏ? ਸਰਦਾਰ ਨਵਜੋਤ ਸਿੰਘ ਸਿੱਧੂ, ਸਰਦਾਰ ਸੁਖਪਾਲ ਸਿੰਘ ਖਹਿਰਾ ਤੇ ਜੋ ਵੀ ਨੌਜਵਾਨ ਇਹਨਾਂ ਦਾ ਸਾਥ ਦੇ ਰਹੇ ਆ, ਜੋ ਵੀ ਨੌਜਵਾਨ ਆਪਣੇ ਧਰਮ ਨੂੰ ਲੈ ਕੇ, ਆਪਣੀ ਕੌਮ ਨੂੰ ਲੈ ਕੇ, ਆਪਣੇ ਪੰਜਾਬ ਨੂੰ ਲੈ ਕੇ, ਆਪਣੇ ਵਤਨ ਨੂੰ ਲੈ ਕੇ ਗੱਲ ਕਰ ਰਹੇ ਆ, ਤੁਸੀਂ ਉਹਨਾਂ ਦਾ ਵਿਰੋਧ ਕਰਨ ਲੱਗ ਜਾਂਦੇ ਹੋ। ਤੁਸੀਂ ਉਹਨਾਂ ਨੂੰ ਪਾਰਟੀਆਂ ਚੋਂ ਕੱਢ ਦਿੰਦੇ ਹੋ। ਕਿ ਇਹ ਪੰਜਾਬ ਦੀ ਲੜਾਈ, ਇਹ ਪੰਜਾਬ ਦੇ ਮੁੱਦੇ ਇਸ ਤਰ੍ਹਾਂ ਹੱਲ ਹੋਣਗੇ? ਕੀ ਤੁਹਾਡੇ ਇਹਨਾਂ ਗੱਲਾਂ ਨਾਲ ਪੰਜਾਬ ਦਾ ਭਲਾ ਹੋਵੇਗਾ? ਰਾਜਾ ਵੜਿੰਗ ਜੀ, ਤੁਸੀਂ ਬਹੁਤ ਮਿਹਨਤੀ ਹੋ, ਪਰ ਤੁਹਾਡੀ ਇਹ ਮਿਹਨਤ ਪੰਜਾਬ ਲਈ ਕੀ ਕਰ ਰਹੀ ਆ? ਇੱਕ ਸਿਰਫ ਚੁੱਪਦਾਨ ਦੇਖਣ ਨੂੰ ਮਿਲ ਰਿਹਾ। ਜਿੱਥੇ ਤੁਹਾਨੂੰ ਬੋਲਣਾ ਚਾਹੀਦਾ, ਜਿੱਥੇ ਤੁਹਾਨੂੰ ਅੜਨਾ ਚਾਹੀਦਾ, ਜਿੱਥੇ ਤੁਹਾਨੂੰ ਖੜਨਾ ਚਾਹੀਦਾ, ਜਿੱਥੇ ਤੁਹਾਨੂੰ ਗਰਜਣਾ ਚਾਹੀਦਾ, ਜਿੱਥੇ ਤੁਹਾਡੀ ਜ਼ੁਬਾਨ ਨਿਕਲਣੀ ਚਾਹੀਦੀ ਹੈ, ਉੱਥੇ ਨੇ ਕਿਉਂ ਨਹੀਂ ਨਿਕਲ ਰਹੀ? ਇਹ ਸਭ ਕੁਝ ਪੰਜਾਬ ਨੂੰ ਨਜ਼ਰ ਆ ਰਿਹਾ ਹੈ। ਅੱਜ ਤੁਹਾਨੂੰ ਸਰਦਾਰ ਨਵਜੋਤ ਸਿੰਘ ਸਿੱਧੂ ਵਾਂਗ ਪੰਜਾਬ ਦੇ ਮੁੱਦਿਆਂ ਦੀ ਲੜਾਈ ਲੜਨੀ ਚਾਹੀਦੀ ਹੈ। ਜੇਕਰ ਤੁਸੀਂ ਕਾਂਗਰਸ ਪਾਰਟੀ ਦੇ ਹਿਤੈਸ਼ੀ ਹੋ ਤਾਂ ਤੁਸੀਂ ਪੰਜਾਬ ਦੇ ਮੁੱਦਿਆਂ ਦੀ ਲੜਾਈ ਲੜੋ। ਜੋ ਇੱਕ ਮੌਕਾ ਕੇਜਰੀਵਾਲ ਦੇ ਨਾਂ ਤੇ, ਬਦਲਾਵ ਦੇ ਨਾਂ ਤੇ ਪੰਜਾਬ ਦੇ ਲੋਕਾਂ ਨਾਲ ਧੋਖਾ ਹੋਇਆ, ਉਸ ਦੀ ਲੜਾਈ ਲੜੋ, ਨਾ ਕਿ ਉਸ ਲੀਡਰ, ਉਸ ਸ਼ਖਸੀਅਤ, ਉਸ ਕਿਰਦਾਰ ਖਿਲਾਫ ਜਿਹਦੇ ਤੁਸੀਂ ਪੈਰਾਂ ਵਰਗੇ ਵੀ ਨਹੀਂ।
ਜਿਸ ਲੀਡਰ ਨਾਲ ਤੁਹਾਡਾ ਕੋਈ ਮੇਲ ਹੀ ਨਹੀਂ, ਸੁਮੇਲ ਹੀ ਨਹੀਂ, ਤੁਹਾਡਾ ਕਿਰਦਾਰ, ਤੁਹਾਨੂੰ ਪੰਜਾਬ ਦੇ ਨੌਜਵਾਨ ਐਡੀ ਐਡੀਆਂ ਗੱਲਾਂ ਕਰ ਰਹੇ ਆ ਪੰਜਾਬ ਲਈ। ਹਮੇਸ਼ਾ ਕਈ ਪੱਤਰਕਾਰ ਨੇ ਜੋ ਪੰਜਾਬ ਦੇ ਮੁੱਦਿਆਂ ਦੀ ਗੱਲ ਕਰਦੇ ਆ। ਮੈਂ ਤਾਂ ਨਹੀਂ ਦੇਖਿਆ ਕਦੇ ਰਾਜਾ ਵੜਿੰਗ ਜੀ ਨੇ ਉਹਨਾਂ ਪੱਤਰਕਾਰਾਂ ਦੇ ਹੱਕ ਵਿੱਚ ਵੀ ਕੋਈ ਗੱਲ ਕੀਤੀ ਹੋਵੇ। ਮੈਂ ਤਾਂ ਨਹੀਂ ਦੇਖਿਆ ਕਦੇ ਸਰਕਾਰ ਨੂੰ ਅੱਜ ਜੋ ਪੰਜਾਬ 'ਚ ਹੋ ਰਿਹਾ ਹੈ, ਪੱਤਰਕਾਰਾਂ ਨੂੰ ਲੈ ਕੇ ਸੋਸ਼ਲ ਮੀਡੀਆ ਦੀ ਸੰਘੀ ਕੁੱਟੀ ਜਾ ਰਹੀ ਆ, ਉਸ ਨੂੰ ਲੈ ਕੇ ਕਦੇ ਸਰਕਾਰ ਖਿਲਾਫ ਬੋਲੇ ਹੋਣ। ਮੈਂ ਤਾਂ ਨਹੀਂ ਦੇਖਿਆ ਕਿ ਪਿਛਲੇ ਸਮੇਂ 'ਚ ਕਈ ਮਾਵਾਂ ਨੇ ਕਿੰਨੇ ਪੁੱਤ ਮਰਵਾਏ, ਕਈ ਸਿਆਸਤ ਦੀ ਭੇਂਟ ਚੜ੍ਹ ਗਏ, ਕਈ ਨਸ਼ਿਆਂ ਦੀ ਭੇਂਟ ਚੜ੍ਹ ਗਏ, ਉਹਨਾਂ ਦੀ ਲੜਾਈ ਵਿਰੋਧੀ ਧਿਰ ਦੇ ਵਿੱਚ ਹੋਣ ਦੇ ਬਾਵਜੂਦ ਰਾਜਾ ਵੜਿੰਗ ਜੀ ਤੁਸੀਂ ਲੜੀ ਹੋਵੇ। ਤੁਸੀਂ ਤਾਂ ਆਪਣੇ ਲਈ ਨਹੀਂ ਲੜੇ, ਪੰਜਾਬ ਦੇ ਲੋਕਾਂ ਲਈ ਕੀ ਲੜੋਗੇ? ਤੁਹਾਡੇ ਤੋਂ ਪੰਜਾਬ ਦੇ ਲੋਕ ਕੀ ਆਸ ਕਰਨ? ਤੇ ਪੰਜਾਬ ਹੁਣ ਜਾਗ ਚੁੱਕਿਆ ਹੈ। ਪੰਜਾਬ ਦੇ ਲੋਕਾਂ ਨੇ ਜਿਹੜਾ ਇਹ ਪਾਰਟੀਆਂ ਬਦਲਾ ਬਦਲਾ ਕਰਦੀਆਂ ਸੀ, ਇਹਨਾਂ ਦਾ ਵੀ ਕੱਟਾ ਕੱਟੀ ਕੱਢਤਾ, ਇਹਨਾਂ ਨੂੰ ਜਿਤਾ ਕੇ ਦੇਖ ਲਿਆ ਕਿ ਇਹ ਪੰਜਾਬ ਲਈ ਕੀ ਕਰ ਸਕਦੇ ਆ। ਤੇ ਹੁਣ ਪੰਜਾਬ ਦੇ ਲੋਕ ਸਿਰਫ ਉਸ ਲੀਡਰ ਨਾਲ ਖੜਨਗੇ ਜਿਸ ਕੋਲ ਕੋਈ ਪਾਲਿਸੀ ਹੋਊ ਪੰਜਾਬ ਨੂੰ ਲੈ ਕੇ, ਜੋ ਪੰਜਾਬ ਲਈ ਦੂਰ ਅੰਦੇਸ਼ੀ ਸੋਚ ਰੱਖਦਾ ਹੋਊਗਾ। ਤੁਸੀਂ ਪੰਜਾਬ ਲਈ ਨਹੀਂ ਕੁਝ ਕਰ ਸਕਦੇ ਤਾਂ ਟਿਕ ਕੇ ਆਪੋ ਆਪਣੇ ਘਰੇ ਬੈਠ ਜਾਓ। ਜਿਹੜੇ ਤੁਸੀਂ ਅਨੁਸ਼ਾਸਨ ਦਾ ਰਾਗ ਅਲਾਪ ਰਹੇ ਹੋ ਨਾ, ਇਹਨੇ ਪੰਜਾਬ ਨੂੰ ਕੁਝ ਨਹੀਂ ਦੇਣਾ। ਪੰਜਾਬ ਨੂੰ ਕੁਝ ਦੇਣਾ ਤਾਂ ਪੰਜਾਬ ਦੇ ਹੱਕਾਂ ਦੀ ਆਵਾਜ਼, ਪੰਜਾਬ ਦੇ ਲੋਕਾਂ ਦੀ ਆਵਾਜ਼, ਪੰਜਾਬ ਦੇ ਲੋਕਾਂ ਲਈ ਕੁਝ ਕਰਨ ਦੀ ਤਾਂਘ ਕਰਨ ਵਾਲੇ ਲੀਡਰ ਹੀ ਕਰ ਸਕਦੇ ਆ, ਜੋ ਬੇਬਾਕ ਨੇ, ਬੇਦਾਗ ਨੇ। ਜਿਨ੍ਹਾਂ ਨੇ ਕੁਝ ਕਰਨਾ ਹੁੰਦਾ, ਉਹ ਕਿਸੇ ਤੋਂ ਸਲਾਹਾਂ ਨਹੀਂ ਲੈਂਦੇ, ਉਹ ਆਪਣੀ ਇੱਕ ਲਹਿਰ ਬਣਾ ਕੇ ਪੰਜਾਬ ਲਈ ਆਪਣੀ ਲੜਾਈ ਤਿਆਰ ਕਰ ਲੈਂਦੇ ਆ। ਉਹ ਆਪਣੀ ਇੱਕ ਲਹਿਰ ਬਣਾਉਂਦੇ ਆ। ਜੇਕਰ ਉਹਨਾਂ ਵਿੱਚ ਕਮੀ ਹੈ ਤਾਂ ਤੁਸੀਂ ਉਸ ਦੇ ਖਿਲਾਫ ਬੋਲੋ।
ਪਰ ਤੁਹਾਨੂੰ ਪਤਾ ਹੈ, ਤੁਸੀਂ ਉਹਨਾਂ ਨਾਲ ਵਿਚਾਰਧਾਰਾ ਦੀ ਲੜਾਈ ਸੰਵਾਦ ਨਾਲ ਨਹੀਂ ਹੱਲ ਕਰ ਸਕਦੇ, ਕਿਉਂਕਿ ਤੁਹਾਡੇ ਕੋਲ ਕੋਈ ਏਜੰਡਾ ਹੀ ਨਹੀਂ ਪੰਜਾਬ ਨੂੰ ਲੈ ਕੇ, ਪੰਜਾਬ ਦੇ ਮੁੱਦਿਆਂ ਨੂੰ ਲੈ ਕੇ। ਤੁਸੀਂ ਤਾਂ ਇੱਕ ਵਫਾਦਾਰੀ ਦਾ ਨਮੂਨਾ ਬਣਨ ਦੀ ਕੋਸ਼ਿਸ਼ ਕਰ ਰਹੇ ਹੋ ਪਾਰਟੀ ਦੀ ਨਿਗਾਹ 'ਚ, ਪੰਜਾਬ ਦੇ ਲੋਕਾਂ ਦੀ ਨਿਗਾਹ 'ਚ ਨਹੀਂ। ਸਰਦਾਰ ਨਵਜੋਤ ਸਿੰਘ ਸਿੱਧੂ ਪਾਰਟੀ ਪ੍ਰਤੀ ਵਫਾਦਾਰ ਨੇ, ਪਰ ਉਸ ਤੋਂ ਪਹਿਲਾਂ ਉਹ ਆਪਣੇ ਪੰਜਾਬ ਲਈ, ਆਪਣੀ ਕੌਮ ਲਈ, ਆਪਣੇ ਧਰਮ ਲਈ, ਆਪਣੇ ਗੁਰੂਆਂ ਲਈ ਵਫਾਦਾਰ ਨੇ। ਮੈਂ ਪਿਛਲੇ ਸਾਲ ਵੀ ਇੱਕ ਗੱਲ ਕਹੀ ਸੀ, ਜੋ ਆਪਣੀ ਕੌਮ ਦਾ ਵਫਾਦਾਰ ਨਹੀਂ, ਜੋ ਆਪਣੇ ਧਰਮ ਦਾ ਵਫਾਦਾਰ ਨਹੀਂ, ਉਹ ਕਿਸੇ ਦਾ ਸਕਾ ਨਹੀਂ। ਤੇ ਅਸੀਂ ਕਿਉਂ ਨਾ ਸਰਦਾਰ ਨਵਜੋਤ ਸਿੰਘ ਸਿੱਧੂ ਤੇ ਵਿਸ਼ਵਾਸ ਕਰੀਏ? ਕਿਉਂ ਨਾ ਪੰਜਾਬ ਦੇ ਲੋਕ ਸਰਦਾਰ ਨਵਜੋਤ ਸਿੰਘ ਸਿੱਧੂ ਨਾਲ ਜੁੜਨ? ਸਰਦਾਰ ਨਵਜੋਤ ਸਿੰਘ ਸਿੱਧੂ ਕਰੋੜਾਂ ਕਮਾਉਂਦੇ ਸੀ, ਕਰੋੜਾਂ। ਉਹਨਾਂ ਕੋਲੇ ਬਹੁਤ ਓਪਰਚੁਨਿਟੀ ਸੀ। ਉਹ ਅੱਜ ਜੇਕਰ ਪੰਜਾਬ ਦਾ ਦਰਦ ਨਾ ਰੱਖਦੇ ਹੁੰਦੇ ਤਾਂ ਉਹ ਕੀ ਤੋਂ ਕੀ ਬਣ ਸਕਦੇ ਸੀ, ਪਰ ਉਹਨਾਂ ਨੇ ਪੰਜਾਬ, ਪੰਜਾਬੀਅਤ, ਪੰਜਾਬ ਦੀ ਕਿਸਾਨੀ, ਪੰਜਾਬ ਦੀ ਜਵਾਨੀ, ਪੰਜਾਬ ਦੀ ਆਉਣ ਵਾਲੀ ਪੀੜ੍ਹੀ ਨੂੰ ਦੇਖਦੇ ਹੋਏ ਪੰਜਾਬ ਲਈ ਦਰਦ ਮਹਿਸੂਸ ਕੀਤਾ, ਜੋ ਪਹਿਲਾਂ ਤੋਂ ਵੀ ਕਰਦੇ ਨਜ਼ਰ ਆ ਰਹੇ ਸੀ, ਪਰ ਹੁਣ ਉਹਨਾਂ ਵਿੱਚ ਕੁਝ ਵੱਖਰਾ ਹੋਰ ਜ਼ਿਆਦਾ ਦੇਖਣ ਨੂੰ ਮਿਲ ਰਿਹਾ ਹੈ। ਤਾਂ ਹੀ ਲੋਕਾਂ ਦਾ ਪਿਆਰ ਉਹਨਾਂ ਦੀਆਂ ਨਿੱਜੀ ਲੋਕ ਮਿਲਣੀ ਪ੍ਰੋਗਰਾਮਾਂ ਵਿੱਚ ਸਭ ਨੂੰ ਦੇਖਣ ਨੂੰ ਮਿਲ ਰਿਹਾ ਹੈ। ਜੇਕਰ ਤੁਹਾਡੇ ਵਿੱਚ ਕੋਈ ਅਜਿਹਾ ਕਰਨ ਦੀ ਤਾਂਘ ਹੈ ਤਾਂ ਤੁਸੀਂ ਕਰਕੇ ਦਿਖਾਓ। ਤੁਸੀਂ ਤੰਜ ਕਸਣ ਦੀ ਥਾਂ ਤੇ ਪੰਜਾਬ ਦੇ ਲੋਕਾਂ ਦੀ ਲੜਾਈ ਲੜ ਕੇ ਦਿਖਾਓ। ਪੰਜਾਬ ਦੇ ਮੁੱਦਿਆਂ ਉੱਤੇ ਮੌਜੂਦਾ ਸਰਕਾਰ ਨੂੰ ਘੇਰ ਕੇ ਦਿਖਾਓ। ਸਿਰਫ ਪੱਤਰਕਾਰਾਂ ਦੇ ਸਵਾਲ ਕਰਨ ਨਾਲ ਜਾਂ ਕਿਸੇ ਲੀਡਰ ਦੇ ਜਾਂ ਕਿਸੇ ਆਗੂ ਦੇ ਜਾਂ ਵਰਕਰ ਦੇ, ਮੇਰੇ ਵਰਗੇ ਆਮ ਇਨਸਾਨ ਦੇ ਕਹਿਣ ਤੋਂ ਬਾਅਦ ਕੁਝ ਕਰਨ ਦਾ ਕੋਈ ਫਾਇਦਾ ਨਹੀਂ। 105-6 ਦਿਨ ਹੋ ਗਏ, ਸਰਦਾਰ ਸੁਖਪਾਲ ਸਿੰਘ ਖਹਿਰਾ ਲਈ ਮੌਜੂਦਾ ਸਰਕਾਰ ਖਿਲਾਫ ਕੌਣ ਬੋਲਿਆ? ਸਭ ਤੋਂ ਪਹਿਲਾਂ ਸਰਦਾਰ ਨਵਜੋਤ ਸਿੰਘ ਸਿੱਧੂ ਬੋਲਿਆ। ਤੁਸੀਂ ਕਿਉਂ ਨਹੀਂ ਬੋਲੇ? ਕਿਉਂਕਿ ਤੁਹਾਨੂੰ ਪਤਾ ਹੈ ਸਰਦਾਰ ਸੁਖਪਾਲ ਸਿੰਘ ਖਹਿਰਾ ਪੰਜਾਬ ਦੀ ਲੜਾਈ ਲੜਦਾ ਹੈ, ਚਾਹੇ ਉਹ ਧਾਰਮਿਕ ਹੈ, ਚਾਹੇ ਉਹ ਰਾਜਨੀਤਿਕ ਹੈ, ਉਹ ਪੰਜਾਬ ਲਈ ਬੋਲਦਾ ਹੈ ਤੇ ਤੁਹਾਡੀਆਂ ਦੁਕਾਨਾਂ ਬੰਦ ਹੋ ਜਾਂਦੀਆਂ। ਪਰ ਸਰਦਾਰ ਨਵਜੋਤ ਸਿੰਘ ਸਿੱਧੂ ਇੱਕ ਅਜਿਹਾ ਕਿਰਦਾਰ ਹੈ ਜੋ ਵੀ ਪੰਜਾਬ ਦੀ ਗੱਲ ਕਰਦਾ, ਜੋ ਵੀ ਪੰਜਾਬ ਦੇ ਲੋਕਾਂ ਦੇ ਹੱਕਾਂ ਦੀ ਗੱਲ ਕਰਦਾ, ਚਾਹੇ ਉਹ ਕਿਸੇ ਵੀ ਪਾਰਟੀ ਦਾ, ਚਾਹੇ ਉਹ ਵੱਡਾ ਚਾਹੇ ਛੋਟਾ, ਉਹਨਾਂ ਨੂੰ ਮਾਣ ਸਨਮਾਨ ਦੇਣਾ ਜਾਣਦੇ ਆ। ਉਹਨਾਂ ਨੂੰ ਆਪਣੀਆਂ ਪਲਕਾਂ ਤੇ ਬਿਠਾਉਂਦੇ ਆ, ਉਹਨੂੰ ਆਪਣੇ ਸਿਰ ਦਾ ਤਾਜ ਬਣਾਉਂਦੇ ਆ। ਤਾਂ ਹੀ ਪੰਜਾਬ ਦੇ ਲੋਕ, ਪੰਜਾਬ ਦਾ ਵਰਕਰ, ਪੰਜਾਬ ਕਾਂਗਰਸ ਦੇ ਆਗੂ ਸਰਦਾਰ ਨਵਜੋਤ ਸਿੰਘ ਸਿੱਧੂ ਨੂੰ ਚਾਹੁੰਦੇ ਆ। ਤੇ ਇਹ ਤੁਹਾਡੇ ਦੇਖਣ ਦੀ ਗੱਲ ਹੈ, ਆਉਣ ਵਾਲੀਆਂ ਲੋਕ ਸਭਾ ਚੋਣਾਂ 'ਚ ਜਿਨ੍ਹਾਂ ਨੇ ਝੂਠੇ ਵਾਅਦੇ ਕੀਤੇ, ਜੋ ਪੰਜਾਬ ਨਾਲ, ਪੰਜਾਬ ਦੇ ਲੋਕਾਂ ਨਾਲ, ਚਾਹੇ ਆਪਣੇ ਹਲਕੇ ਦੇ ਆ, ਚਾਹੇ ਆਪਣੇ ਪਿੰਡਾਂ ਦੇ ਆ, ਚਾਹੇ ਆਪਣੇ ਜ਼ਿਲ੍ਹਾ ਲੈਵਲ ਤੇ ਆ, ਜੋ ਵੀ ਪੰਜਾਬ ਨਾਲ ਦਗਾ ਕਮਾ ਰਹੇ ਆ, ਜੋ ਵੀ ਉਹਨਾਂ ਨਾਲ ਵਿਸ਼ਵਾਸਘਾਤ ਕਰ ਰਹੇ ਆ, ਉਹਨਾਂ ਦਾ ਸਾਥ ਨਹੀਂ ਦੇਣਗੇ। ਪੰਜਾਬ ਦੇ ਲੋਕ ਹੁਣ ਪੰਜਾਬ ਦੇ ਹੱਕਾਂ ਦੀ ਗੱਲ ਕਰਨ ਵਾਲੇ, ਇੱਕ ਚੰਗੇ ਕਿਰਦਾਰ, ਇੱਕ ਚੰਗੀ ਸ਼ਖਸੀਅਤ ਵਾਲੇ ਲੀਡਰਾਂ ਨੂੰ ਲੈ ਕੇ ਹੁਣ ਉਹ ਸੋਚ ਆਪਣੀ ਬਣਾ ਚੁੱਕੇ ਆ। ਜਿਸ ਲੀਡਰ ਕੋਲੇ ਪੰਜਾਬ ਨੂੰ ਲੈ ਕੇ, ਪੰਜਾਬ ਦੇ ਮੁੱਦਿਆਂ ਨੂੰ ਲੈ ਕੇ ਕੋਈ ਏਜੰਡਾ ਹੈ, ਕੋਈ ਪਾਲਿਸੀ ਹੈ, ਕੋਈ ਮਾਡਲ ਤਿਆਰ ਕੀਤਾ ਹੋਇਆ, ਸਿਰਫ ਉਹਦਾ ਸਾਥ ਦੇਣ ਲਈ ਤਿਆਰ ਨੇ। ਤੇ ਤੁਸੀਂ ਇਸੇ ਡਰ ਤੋਂ ਅੱਜ ਇਹ ਜਿਹੜੀ ਲੜਾਈ ਹੈ, ਇਹਨੂੰ ਨਿੱਜੀ ਲੜਾਈ ਬਣਾ ਕੇ ਇੱਕ ਵਿਚਾਰਧਾਰਕ ਲੜਾਈ ਇੱਕ ਸੰਵਾਦ ਰਾਹੀਂ ਨਹੀਂ ਹੱਲ ਕਰਨਾ ਚਾਹੁੰਦੇ। ਜੇਕਰ ਹੱਲ ਕਰਨਾ ਚਾਹੁੰਦੇ ਹੋ ਤਾਂ ਪੰਜਾਬ ਦੇ ਲੋਕਾਂ ਨੂੰ ਜਵਾਬ ਦਿਓ। ਹਾਲੇ ਬੜਾ ਸਮਾਂ ਪਿਆ ਸਰਕਾਰ ਦਾ, ਮੌਜੂਦਾ ਸਰਕਾਰ ਦਾ ਬੜਾ ਸਮਾਂ ਪਿਆ, ਤੁਸੀਂ ਉਹਨਾਂ ਨੂੰ ਥਾਂ ਥਾਂ ਤੇ ਘੇਰੋ। ਆਮ ਆਦਮੀ ਪਾਰਟੀ ਡੇਲੀ 5-10 ਮੁੱਦੇ ਦਿੰਦੀ ਹੈ ਤੁਹਾਨੂੰ ਬੋਲਣ ਲਈ, ਕਿਉਂ ਨਹੀਂ ਰਾਜਾ ਵੜਿੰਗ ਜੀ ਤੁਸੀਂ ਬੋਲਦੇ? ਕਾਹਦਾ ਡਰ ਹੈ? ਜੇਕਰ ਤੁਸੀਂ ਸੱਚੇ ਲੀਡਰਾਂ ਦਾ ਸਾਥ ਦਿਓ, ਬੇਦਾਗ ਬੇਬਾਕ ਬੋਲਣ ਵਾਲੇ ਲੀਡਰਾਂ ਦਾ ਸਾਥ ਦਿਓ, ਤਾਂ ਤੁਹਾਡਾ ਵੀ ਭਲਾ ਜ਼ਰੂਰ ਹੋਵੇਗਾ। ਪਰ ਆਪਣੀ ਨਿੱਜੀ ਸਿਆਸਤ ਲਈ ਜੇਕਰ ਤੁਸੀਂ ਇੱਕ ਚੰਗੇ ਕਿਰਦਾਰ ਵਾਲੇ ਲੀਡਰ ਤੇ ਅਸਿੱਧੇ ਤੌਰ ਤੇ ਸਿੱਧੇ ਤੌਰ ਤੇ ਵਿਰੋਧੀ ਬਣ ਰਹੇ ਹੋ, ਤਾਂ ਇਹ ਤੁਹਾਡੇ ਲਈ ਚੰਗਾ ਨਹੀਂ, ਤੁਹਾਡੀ ਸਿਆਸਤ ਲਈ ਚੰਗਾ ਨਹੀਂ।
ਪੰਜਾਬ ਦੇ ਲੋਕ ਹੁਣ ਜਾਗ ਚੁੱਕੇ ਆ। ਪੰਜਾਬ ਦੇ ਲੋਕਾਂ ਨੂੰ ਪਤਾ ਹੈ ਕੌਣ ਝੂਠਾ ਬਦਲਾਅ ਦੇ ਨਾਂ ਤੇ ਝਾਂਸਾ ਦੇ ਕੇ ਸਾਡੇ ਨਾਲ ਦਗਾ ਕਮਾ ਰਿਹਾ ਹੈ, ਕੌਣ ਵਿਰੋਧੀ ਧਿਰ 'ਚ ਹੋਣ ਦੇ ਬਾਵਜੂਦ ਮੌਜੂਦਾ ਸਰਕਾਰ ਦਾ ਸਾਥ ਦੇ ਰਿਹਾ ਹੈ, ਕਿਸ ਲੀਡਰ ਨੇ ਪੰਜਾਬ ਦੀ ਨੌਜਵਾਨੀ ਦੀ ਗੱਲ ਨਹੀਂ ਕੀਤੀ, ਕਿਸ ਨੇ ਪੰਜਾਬ ਦੀ ਕਿਸਾਨੀ ਨੂੰ ਲੈ ਕੇ, ਪੰਜਾਬ ਦੇ ਮੁੱਦਿਆਂ ਨੂੰ ਲੈ ਕੇ ਲੜਾਈ ਨਹੀਂ ਲੜੀ। ਸੋ ਉਹਨਾਂ ਨੂੰ ਆਉਣ ਵਾਲਾ ਸਮਾਂ ਪੰਜਾਬ ਦੇ ਲੋਕ ਸ਼ੀਸ਼ਾ ਦਿਖਾਉਣਗੇ। ਇੰਨੀਆਂ ਗੱਲਾਂ ਕਹਿੰਦਾ ਹੋਇਆ ਖਿਮਾ ਦਾ ਜਾਚਕ ਹਾਂ। ਸੋ ਫਿਰ ਕਿਸੇ ਦਿਨ ਕਿਸੇ ਮੁੱਦੇ ਨੂੰ ਲੈ ਕੇ ਜ਼ਰੂਰ ਆਪਣੇ ਵਿਚਾਰ ਸਾਂਝੇ ਕਰੂੰਗਾ। ਜਿਸ ਵੀ ਭਰਾ ਨੂੰ ਇਸ ਛੋਟੇ ਵੀਰ ਦਾ ਕੁਝ ਬੁਰਾ ਲੱਗਿਆ ਹੋਵੇ ਤਾਂ ਮਾਫ ਕਰਿਓ, ਜੇ ਕੁਝ ਚੰਗਾ ਲੱਗਾ ਹੋਵੇ ਤਾਂ ਸਾਥ ਦਿਓ। ਧੰਨਵਾਦ।